ਲੁਧਿਆਣਾ ਸ਼ਹਿਰ smart city, Ludhiana smart city ਕਿਹਾ ਗਿਆ ਸੀ, ਲੇਕਿਨ ਲੁਧਿਆਣਾ ਸਮਾਰਟ ਸਿਟੀ ਨਹੀਂ ਹੈ, ਇਹ ਗੰਦ ਦਾ ਢੇਰ ਹੈ।
ਜੋ ਇਹ ਗੰਦ ਦਾ ਢੇਰ ਤੁਸੀਂ ਦੇਖਦੇ ਪਏ ਹੋ, ਇਹ ਸਮਾਰਟ ਸਿਟੀ ਦੀ ਕੋਈ ਨਿਸ਼ਾਨੀ ਹੈ ਜਿਹੜੀ ਕਾਰਪੋਰੇਸ਼ਨ ਤਿਆਰ ਕਰ ਰਿਹਾ ਇੱਥੇ। ਕਾਵੜ ਦੀ ਯਾਤਰਾ ਦੀ ਸ਼ਿਵਰਾਤਰੀ ਦੀ ਜਿਹੜੀ ਆਈ ਹੈ ਨਾ, ਤੇ ਉਹਦੀ ਸ਼ਾਇਦ ਦਰੇਸੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਉਹਦਾ ਸਵਾਗਤ ਦੀ ਤਿਆਰੀ ਸੀਗੀ ਉਹਨਾਂ ਵੱਲੋਂ, ਜਿਹਦੇ ਸਜਾਇਆ ਗਿਆ, ਜਿੱਦਾਂ ਫੁੱਲ ਨਹੀਂ ਸਜਾਏ ਜਾਂਦੇ, ਇਹ ਸ਼ਾਇਦ ਇਹਨਾਂ ਨੂੰ ਲੱਗਿਆ ਹੋਣਾ ਕਿ ਇਹ ਕੂੜੇ ਨੂੰ ਸਜਾਉਣ ਦਾ ਸਭ ਤੋਂ ਵਧੀਆ ਜਗ੍ਹਾ ਹੀ ਇਹੀ ਹੈ।
ਜੀ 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 ਜੀ
ਜਿਹੜੇ ਇੱਥੇ ਬਸੇ ਹੋਏ ਨੇ, ਰਹਿੰਦੇ ਪਏ ਨੇ ਨਾ, ਉੱਥੋਂ ਜਾਣਾ ਵੀ ਨਹੀਂ ਚਾਹੁੰਦੇ।
ਹੂੰ
ਉਹਦਾ ਕਾਰਨ ਹੈ ਕਿ ਵੀ ਇੱਥੇ ਜੋ ਦਿਨ ਉਹਨਾਂ ਨੇ ਬਿਤਾਏ ਨੇ, ਜੋ ਮਾਹੌਲ ਉਹਨਾਂ ਨੇ ਦੇਖਿਆ ਨਾ, ਉਹ ਕਿਸੇ ਨੇ ਨਹੀਂ ਦੇਖਿਆ ਹੋਣਾ।
ਹੂੰ
ਉਹ ਚਾਹੇ ਜਿੰਨੇ ਮਰਜ਼ੀ ਇੱਥੇ ਨਵੇਂ ਲੋਕ ਆ ਜਾਣ, ਜਿੰਨੇ ਮਰਜ਼ੀ ਪੁਰਾਣੇ ਜਿਹੜੇ ਬੈਠੇ ਨੇ, ਉਹ ਇਹਦੀ ਕਦਰ ਜਾਣਦੇ ਨੇ।
ਹੂੰ
ਉਹ ਕਦੇ ਨਹੀਂ ਚਾਹੁੰਦੇ ਕਿ ਇੱਥੇ ਇੰਨਾ ਗੰਦ ਪਵੇ।
ਆਪਾਂ ਡਾਵਰ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈਗਾ ਐਮਐਲਏ ਜਿਹੜੇ ਆਪਣੇ ਮਦਨ ਲਾਲ ਬੱਗਾ ਜੀ ਹੈਗੇ ਆ, ਉਹਨਾਂ ਨਾਲ ਤੁਸੀਂ ਗੱਲਬਾਤ ਕਰੋ। ਮੈਂ ਕਿਹਾ ਜੇ ਮੇਅਰ ਮੈਡਮ ਵੱਲੋਂ ਸਖਤੀ ਹੋਵੇ ਨਾ, ਬੜਾ ਕੁਝ ਹੋ ਸਕਦਾ ਵਾ।
ਹਾਂਜੀ, ਗਲਤੀ ਦੱਸੋ ਕਿੱਦਾਂ ਦੀ ਕਰੀਏ ਜੀ ਹੁਣ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਲੁਧਿਆਣਾ ਸ਼ਹਿਰ smart city, Ludhiana smart city ਕਿਹਾ ਗਿਆ ਸੀ ਔਰ ਲੇਕਿਨ ਲੁਧਿਆਣਾ ਸਮਾਰਟ ਸਿਟੀ ਨਹੀਂ ਹੈ, ਇਹ ਗੰਦ ਦਾ ਢੇਰ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਮਰਾ ਪਰਸਨ ਕਹੂੰਗਾ ਜਰਾ ਤਸਵੀਰਾਂ ਜਰਾ ਦਿਖਾਈ ਜਾਣ, ਜਿੱਥੇ ਇਹ ਗੰਦ ਦਾ ਢੇਰ ਹੈ ਪੂਰਾ ਲੱਗਿਆ ਹੋਇਆ ਵਾ ਪੂਰਾ। ਇੱਥੇ ਲਗਾਤਾਰ ਕਿੰਨੀ ਦੇਰ ਤੋਂ ਪ੍ਰਸ਼ਾਸਨ ਨੂੰ ਵੀ ਕਿਹਾ ਵਾ ਔਰ ਹਰੇਕ ਨੂੰ ਕਿਹਾ ਵਾ, ਪਰ ਕਿਸੇ ਦੇ ਸਿਰ ਤੇ ਜੂੰ ਨਹੀਂ ਰੇਂਗਦੀ। ਸੋ ਗੱਲਬਾਤ ਇਸ ਟਾਈਮ ਆਪਾਂ ਦਰੇਸੀ ਦੇ ਵਿੱਚ ਖੜੇ ਆ ਔਰ ਸਾਡੇ ਵਿੱਚ ਜਿਹੜੇ ਸਮਾਜ ਸੇਵੀ ਹੈ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਉਹ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ ਕੀ ਕਹਿੰਦੇ ਨੇ। ਤਸਵੀਰਾਂ ਤੁਹਾਨੂੰ ਇਸ ਟਾਈਮ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਦੇ ਤਸਵੀਰਾਂ ਦਿਖਾਉਂਦੇ ਪਏ ਆ ਕਿ ਜਿਹੜਾ ਲੁਧਿਆਣਾ ਸਮਾਰਟ ਸਿਟੀ ਹੈਗਾ ਸੀ, ਲੇਕਿਨ ਲੁਧਿਆਣਾ ਸਮਾਰਟ ਸਿਟੀ ਨਹੀਂ ਹੈਗਾ, ਇਹ ਇਹ ਇੱਕ ਗੰਦ ਦਾ ਢੇਰ ਬਣ ਚੁੱਕਾ ਹੋਇਆ ਵਾ। ਕਿ ਆਪਣੇ ਕਾਰਪੋਰੇਸ਼ਨ ਜਿਹੜੇ ਹੈਗੇ ਨੇ ਆਪਣੇ ਏ ਜ਼ੋਨ ਦੇ, ਉਹਨਾਂ ਦੇ ਕਿਆ ਉਹਨਾਂ ਨੂੰ ਦਿਖਦਾ ਨਹੀਂ ਪਿਆ? ਇੱਕ ਇੱਕ ਸਾਈਡ ਤੇ ਭੋਲੇਨਾਥ ਦਾ ਮੰਦਿਰ ਹੈ, ਇੱਕ ਸਾਈਡ ਤੇ ਬਾਲਾ ਜੀ ਦਾ ਮੰਦਿਰ ਹੈਗਾ ਵਾ ਤੇ ਉਸ ਤੋਂ ਬਾਅਦ ਇੱਕ ਸਾਈਡ ਤੇ ਗੰਦ ਦਾ ਢੇਰ ਹੈ। ਔਰ ਗੱਲਬਾਤ ਕਰਦੇ ਆ, ਸਾਡੇ ਵਿੱਚ ਸਮਾਜ ਸੇਵੀ ਹੈਗੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਜੈ ਸ਼੍ਰੀ ਰਾਮ ਜੀ।
ਜੈ ਸਿਆ ਰਾਮ, ਜੈ।
ਕਿਵੇਂ ਲੱਗਦਾ ਲੁਧਿਆਣਾ ਸਮਾਰਟ ਸਿਟੀ, ਲੇਕਿਨ ਲੁਧਿਆਣਾ ਸਮਾਰਟ ਸਿਟੀ ਤਾਂ ਹੈ ਨਹੀਂਗਾ, ਇਹ ਗੰਦ ਦਾ ਢੇਰ ਹੈ।
ਇਹ ਸਮਾਰਟ ਸਿਟੀ ਹੈ ਤੇ ਤੁਸੀਂ ਦੇਖਣ ਆਏ ਹੋ। ਜੋ ਇਹ ਗੰਦ ਦਾ ਢੇਰ ਤੁਸੀਂ ਦੇਖਦੇ ਪਏ ਹੋ, ਇਹ ਸਮਾਰਟ ਸਿਟੀ ਦੀ ਕੋਈ ਨਿਸ਼ਾਨੀ ਹੈ ਜਿਹੜੀ ਕਾਰਪੋਰੇਸ਼ਨ ਤਿਆਰ ਕਰ ਰਿਹਾ ਇੱਥੇ।
ਅੱਛਾ, ਜਾਣੀ ਕਿ ਇਹ ਕਾਰਪੋਰੇਸ਼ਨ ਨਵਾਂ ਤਿਆਰ ਕਰ ਰਿਹਾ ਇਹ।
ਬਿਲਕੁਲ ਬਿਲਕੁਲ।
ਇੱਕ ਸਾਈਡ ਤੇ ਭੋਲੇਨਾਥ ਦਾ ਮੰਦਿਰ ਹੈ, ਦੂਜੀ ਸਾਈਡ ਤੇ ਬਾਲਾ ਜੀ ਦਾ ਮੰਦਿਰ ਹੈ, ਕੀ ਇੱਥੇ ਇੱਥੇ ਨਵਾਂ ਕੂੜੇ ਦਾ ਡੰਪ ਹੈ ਖੁੱਲ੍ਹਣ ਜਾ ਰਿਹਾ ਇਹ?
ਤੁਸੀਂ ਇਸ ਤੋਂ ਵੱਡੀ ਮੈਂ ਗੱਲ ਕਹੂੰਗਾ ਤੁਹਾਨੂੰ, ਤੁਸੀਂ ਕੂੜੇ ਦਾ ਢੇਰ ਦੇਖ ਲਿਆ?
ਜੀ
ਤੁਹਾਨੂੰ ਪਤਾ ਹੈ ਕਾਵੜ ਦੀ ਯਾਤਰਾ ਤੇਈ ਤਰੀਕ ਨੂੰ ਮਹਾਸ਼ਿਵਰਾਤਰੀ ਦੇ ਦਿਨ ਬਹੁਤ ਵੱਡੀ ਮਹਾਕਾਵੜ ਯਾਤਰਾ ਆਈ ਹੈ।
ਜੀ
ਤੁਸੀਂ ਦਰੇਸੀ ਦੇ ਵਿੱਚ ਤੁਸੀਂ ਸਾਹਮਣੇ ਵੇਦ ਮੰਦਿਰ ਹੈ ਉਹਦੇ ਸਾਹਮਣੇ ਦੁਸ਼ਹਿਰਾ ਗਰਾਊਂਡ ਹੈ ਜਿੱਥੇ ਸ਼ਿਵਾਜੀ ਦਾ ਮੰਦਿਰ ਤੇ ਬਾਲਾ ਜੀ ਦਾ ਮੰਦਿਰ ਤੇ ਅੱਗੇ ਚਲੇ ਜਾਓ ਸੀਤਾ ਮਾਤਾ ਮੰਦਿਰ, ਬਾਹਰ ਆ ਜਾਓ ਗੀਤਾ ਮਾਤਾ ਮੰਦਿਰ।
ਜੀ, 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 ਜੀ,
ਚਾਰੋਂ ਪਾਸੇ ਮੰਦਿਰ ਹੈ, ਉਹਦੇ ਵਿੱਚ ਘਰ ਇੱਕ ਰਸਤਾ ਪਾਰਕਿੰਗ ਦਾ, ਦੂਜਾ ਗਰਾਊਂਡ ਦੁਸ਼ਹਿਰਾ ਗਰਾਊਂਡ 'ਚ ਆਉਣ ਦਾ।
ਜੀ, ਜੀ,
ਦੋਨੋਂ ਥਾਵਾਂ ਦੇ ਉੱਤੇ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਸਿੱਟ ਦਿੱਤਾ ਜਾਂਦਾ।
ਅੱਛਾ।
ਕੋਈ ਚੀਜ਼ ਨਾ ਜਿਨ੍ਹਾਂ ਨੂੰ ਜਿੱਥੇ ਇੱਕ ਵਾਰੀ ਕੂੜਾ ਸਿੱਟਣ ਦੀ ਜਗ੍ਹਾ ਮਿਲ ਗਈ, ਉਹਨੇ ਉੱਥੇ ਹੀ ਸਿੱਟਣਾ।
ਜੀ।
ਇੱਥੇ ਤੱਕ ਕਿ ਧਾਰਮਿਕ ਚੀਜ਼ਾਂ, ਚਾਹੇ ਉਹ ਮੂਰਤੀਆਂ ਨੇ, ਚਾਹੇ ਉਹ ਕੈਲੰਡਰ ਨੇ, ਚਾਹੇ ਮੂਰਤੀਆਂ, ਮਤਲਬ ਘਰੇ ਆਪਾਂ ਕੋਈ ਵੀ ਦੇਵੀ ਦੇਵ ਸਰੂਪ ਜੇ ਖੰਡਿਤ ਹੋ ਜਾਂਦੇ ਨੇ, ਉਹ ਵੀ ਇੱਥੇ ਦੇ ਜਿਹੜੇ ਨਾ ਸਮਝ ਲੋਕ ਨੇ, ਜਿਨ੍ਹਾਂ ਨੂੰ ਪਤਾ ਕਿ ਅਸੀਂ ਘਰੇ ਤਾਂ ਦੇਵੀ ਦੇਵਤਾ ਨੂੰ ਪੂਜਦੇ ਹਾਂ ਤੇ ਖੰਡਿਤ ਹੋਣ ਤੇ ਅਸੀਂ ਕੂੜੇ ਦੇ ਢੇਰਾਂ 'ਚ ਸਿੱਟ ਜਾਂਦੇ ਹਾਂ, ਉਹਨਾਂ ਨੂੰ ਵੀ ਇਸ ਚੀਜ਼ ਦਾ ਚਾਹੀਦਾ।
ਜੀ, ਜੀ, ਜੀ,
ਤੇ ਕਾਰਪੋਰੇਸ਼ਨ ਜਿਹੜਾ ਕਿ ਆਪਣੇ ਮੁਲਾਜ਼ਮਾਂ ਦੁਆਰਾ ਤਥਾ ਆਪਣੇ ਏਰੀਆ ਦੁਆਰਾ ਜਿਹੜੇ ਸਫਾਈ ਕਰਮਚਾਰੀਆਂ ਦੁਆਰਾ ਸਾਰਾ ਕੂੜਾ ਇਕੱਠਾ ਕਰਾ ਕੇ ਦਰੇਸੀ ਦੇ ਵਿੱਚ, ਜਿੱਥੇ ਕਿ ਇੱਕ ਪਾਸੇ ਬਾਲਾ ਜੀ ਦਾ ਮੰਦਿਰ, ਇੱਕ ਪਾਸੇ ਸ਼ਿਵਾਜੀ ਦਾ ਮੰਦਿਰ ਤੇ ਸਾਹਮਣੇ ਵੇਦ ਮੰਦਿਰ, ਇੱਥੇ ਦੋ ਦੋ ਥਾਵਾਂ ਦੇ ਕੂੜੇ ਦੇ ਡੰਪ ਬਣੇ ਪਏ।
ਹੂੰ ਹੂੰ
ਤੇ ਮੈਂ ਕਹਿੰਦਾ ਸ਼ਾਇਦ ਸਵਾਗਤ ਲਈ ਰੱਖਿਆ ਹੋਣਾ।
ਨਹੀਂ ਲੱਗਦਾ ਨਹੀਂ ਕਿਤੇ, ਲੱਗਦਾ ਨਹੀਂ ਕਿ
ਨਹੀਂ, ਕਾਵੜ ਦੀ ਯਾਤਰਾ ਦੀ ਸ਼ਿਵਰਾਤਰੀ ਦੀ ਜਿਹੜੀ ਆਈ ਹੈ ਨਾ, ਤੇ ਉਹਦੀ ਸ਼ਾਇਦ ਦਰੇਸੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਸਵਾਗਤ ਦੀ ਤਿਆਰੀ ਸੀਗੀ ਉਹਨਾਂ ਵੱਲੋਂ, ਜਿਹਦਾ ਸਜਾਇਆ ਗਿਆ, ਜਿੱਦਾਂ ਫੁੱਲ ਨਹੀਂ ਸਜਾਏ ਜਾਂਦੇ, ਸ਼ਾਇਦ ਇਹਨਾਂ ਨੂੰ ਲੱਗਿਆ ਹੋਣਾ ਕਿ ਇਹ ਕੂੜੇ ਨੂੰ ਸਜਾਉਣ ਦਾ ਸਭ ਤੋਂ ਵਧੀਆ ਜਗ੍ਹਾ ਹੀ ਇਹੀ ਹੈ।
ਜੀ ਜੀ, ਜੀ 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 ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਏ ਜ਼ੋਨ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਹੈਗੇ, ਕਿਆ ਉਹਨਾਂ ਨੂੰ ਦਿਖਦਾ ਨਹੀਂ ਪਿਆ ਕਿ ਨਵਾਂ ਇੱਕ ਕੂੜੇ ਦਾ ਡੰਪ ਖੁੱਲਣ ਜਾ ਰਿਹਾ ਇਹ?
ਉਹਨਾਂ ਦੀ ਕਿਹੜਾ ਤਨਖਾਹ ਰੁਕੀ ਹੋਈ ਹੈ?
ਜੀ, ਤਨਖਾਹ ਤਾਂ ਪੈਨ- ਲਗਾਤਾਰ ਪੈ ਰਹੀ ਨਾ ਉਹਨਾਂ ਨੂੰ।
ਉਹ ਤਨਖਾਹ ਜਿਨ੍ਹਾਂ ਨੂੰ ਪਈ ਜਾਂਦੀ ਪਈ, ਉਹਨਾਂ ਨੇ ਕੰਮ ਕਿਉਂ ਕਰਨਾ?
ਹੂੰ ਜਾਣੀ ਕਿ ਉਹਨਾਂ ਦੇ ਉਹਨਾਂ ਦੇ ਸਿਰ ਦੇ ਉੱਤੇ ਜੂੰ ਨਹੀਂ ਰੇਂਗਦੀ।
ਉਹਨਾਂ ਨੂੰ ਉਹਨਾਂ ਨੂੰ ਕੋਈ ਉਹਨਾਂ ਨੂੰ ਕਿਉਂ ਜੂੰ ਰੇਂਗੇਗੀ ਮਹਾਰਾਜ?
ਹੂੰ
ਜੂੰ ਉਹਨਾਂ ਨੂੰ ਰੇਂਗੇਗੀ ਜਿਹੜੇ ਇੱਥੇ ਕੋਲੋਂ ਲੰਘਦੇ ਆ, ਜਿਹੜੇ ਸੈਰ ਕਰਨ ਆਉਂਦੇ ਆ, ਮੱਥਾ ਟੇਕਣ ਆਉਂਦੇ ਆ, ਉਹ ਸੋਚਦੇ ਆ, ਲੇਕਿਨ ਉਹਨਾਂ ਦੀ ਜਿਹੜੀ ਆਵਾਜ਼ ਉਹਨਾਂ ਨੇ ਕਿਸੇ ਨੇ ਚੱਕੀ ਨਹੀਂ, ਬਥੇਰੀ ਵਾਰ ਚੱਕੀ ਆ, ਪਰ ਅੱਜ ਤੱਕ ਕਾਰਪੋਰੇਸ਼ਨ ਨਹੀਂ ਚੱਕਦਾ ਪਿਆ, ਤੁਹਾਡੇ ਸਾਹਮਣੇ ਆ।
ਜੀ, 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 ਜੀ ਜੀ। ਤੁਸੀਂ ਉਹ ਤਸਵੀਰਾਂ ਤੁਸੀਂ ਦਿਖਾ ਸਕਦੇ ਹੋ ਜਿੱਥੇ ਮੂਰਤੀਆਂ ਪਈਆਂ ਨੇ, ਮੈਨੂੰ ਦਿਖਾ ਸਕਦੇ ਹੋ ਮੇਰੇ? ਆ ਜਾਓ, ਆ ਜਾਓ ਜੀ।
ਬਿਲਕੁਲ, ਤੁਸੀਂ ਆ ਕੇ ਦੇਖੋ।
ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ ਉੱਤੇ, ਜਿੱਥੇ ਕਿ ਇਹਨਾਂ ਦਾ ਕਹਿਣਾ ਸਮਾਜ ਸੇਵੀ ਦਾ ਕਿ ਇੱਥੇ ਮੂਰਤੀਆਂ ਜਿਹੜੇ ਲੋਕ ਸਿੱਟ ਕੇ ਜਾਂਦੇ ਹੈਗੇ ਨੇ ਔਰ ਇੱਕ ਗੰਦ ਦਾ ਢੇਰ ਵੀ ਲਗਾਇਆ ਜਾਂਦਾ ਹੈਗਾ, ਪਰ ਕਿਤੇ ਨਾ ਕਿਤੇ ਜਾ ਕੇ ਇਹ ਕਾਰਪੋਰੇਸ਼ਨ ਦੇ ਕਿਆ ਉਹਨਾਂ ਨੂੰ ਦਿਖਦਾ ਨਹੀਂ ਹੈਗਾ ਕਿ ਇਹ ਜਿਹੜਾ ਨਵਾਂ ਕੂੜੇ ਦਾ ਡੰਪ ਖੁੱਲਣ ਜਾ ਰਿਹਾ ਹੈਗਾ ਵੈ? ਉਹ ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾ ਪਰਸਨ ਕੋ ਤਸਵੀਰਾਂ ਜਰਾ ਇੱਧਰ ਦਿਖਾਈ ਜਾਣ ਕਿ ਜਿੱਥੇ ਕਿ ਖੰਡਿਤ ਜਿਹੜੀਆਂ ਮੂਰਤੀਆਂ ਹੈਗੀਆਂ ਇੱਥੇ ਸਿੱਟੀਆਂ ਜਾਂਦੀਆਂ, ਕਿਉਂਕਿ ਇਹ ਜਿਹੜੀ ਖੰਡਿਤ ਮੂਰਤੀਆਂ ਹੈਗੀਆਂ ਨੇ ਇਹ ਤਾਰੀਆਂ ਜਾਂਦੀਆਂ ਨੇ ਸਤਲੁਜ ਦੇ ਵਿੱਚ ਜਾਂ ਕਿਤੇ ਦਰਿਆ ਦੇ ਵਿੱਚ, ਕਿਤੇ ਨਾ ਕਿਤੇ ਜਾ ਕੇ ਤਾਰੀਆਂ ਜਾਂਦੀਆਂ। ਪਰ ਦੇਖ ਸਕਦੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਇੱਥੇ ਖੰਡਿਤ ਮੂਰਤੀਆਂ ਜਿਹੜੀਆਂ ਹੈਗੀਆਂ ਨੇ ਇੱਥੇ ਸੁੱਟੀਆਂ ਗਈਆਂ ਹੈਗੀਆਂ ਨੇ। ਤੇ ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਹੋਰ ਕੀ ਕਹਿਣਾ ਚਾਹੋਗੇ?
ਹੋਰ ਕੀ ਕਹਿਣਾ ਚਾਹਾਂਗੇ? ਤੁਸੀਂ ਜੇ ਇੰਨੀ ਵੱਡੀ ਨਿਊਜ਼ ਆ ਚਲਾ ਰਹੇ ਹੋ, ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ ਸਫਾਈ ਨਹੀਂ ਹੋਣੀ ਕਦੇ ਵੀ।
ਨੀਚੇ ਅੱਧਾ ਜੀ, ਅੱਛਾ,
ਤੁਸੀਂ ਸ਼ਰਤ ਲਗਾ ਲਓ ਮੇਰੇ ਨਾਲ।
ਔਰ ਜੇ ਸਫਾਈ ਹੋ ਗਈ, ਦੋ ਦਿਨਾਂ ਲਈ ਹੋ ਜੂਗੀ, ਦਸ ਦਿਨਾਂ ਲਈ ਹੋ ਜੂਗੀ, ਫਿਰ ਉਸ ਤੋਂ ਬਾਅਦ ਫਿਰ ਮੁਲਾਜ਼ਮਾਂ ਨੂੰ ਕਹਿ ਦਿੱਤਾ ਜਾਏਗਾ ਕਿ ਵੀ ਨਾ ਜਗ੍ਹਾ ਮਿਲੇ ਤਾਂ ਦੋਵਾਂ ਜਗ੍ਹਾ ਸੁੱਟ ਦਿਓ।
ਜੀ। ਇੱਥੇ ਤੁਸੀਂ ਕਿਤੇ ਕੌਂਸਲਰ ਸਾਹਿਬ ਕਿਹੜੇ ਹੈਗੇ ਆਪਣੇ ਇੱਥੇ ਦੇ?
ਦੇਖੋ ਜੀ, ਇੱਥੇ ਕੌਂਸਲਰ ਸਾਹਿਬ ਜਿਹੜੇ ਨੇ, ਚਾਰੋਂ ਪਾਸੇ ਕੌਂਸਲਰ ਨੇ।
ਜੀ।
ਇੱਧਰੋਂ ਜੰਗੀ ਸਾਹਿਬ ਨੇ, ਇੱਧਰਲੇ ਪਾਸੇ ਆਪਣੇ ਸ਼ਾਮ ਸੁੰਦਰ ਮਲਹੋਤਰਾ ਜੀ ਨੇ, ਇੱਧਰਲੇ ਪਾਸੇ ਆਪਣੇ ਵਿੱਕੀ ਡਾਵਰ ਜੀ ਨੇ।
ਜੀ। ਜੀ। ਜੀ।
ਮੈਂ ਕਹਿੰਦਾ ਜਿਹੜੇ ਕਿ ਮੌਜੂਦਾ ਜਿਹੜੇ ਐਮ ਐਲ ਏ ਨੇ ਸਾਡੇ ਪੱਪੀ ਸ਼ਾਹਪੁਰੀਆ ਜੀ, ਆਪਣੇ ਪੱਪੀ ਪ੍ਰੈਸ਼ਰ ਜੀ, ਜਿਨ੍ਹਾਂ ਨੇ ਇਸ ਏਰੀਏ 'ਚ ਬਚਪਨ ਬਿਤਾਇਆ ਆਪਣਾ, ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਕਾਰਪੋਰੇਸ਼ਨ ਦੀ ਧਾਂਦਲੀ ਹੈ, ਇਹਦੇ ਵਿੱਚ ਕਿਸੇ ਕੌਂਸਲਰ, ਕਿਸੇ ਮੈਂ ਹੋਰ ਦਾ ਨਾਂ ਨਹੀਂ ਲਊਂਗਾ, ਲੇਕਿਨ ਮੈਂ ਕਹੂੰਗਾ ਕਿ ਕਾਰਪੋਰੇਸ਼ਨ ਮੁਲਾਜ਼ਮ ਜਿਹੜੇ ਸਰਕਾਰੀ ਤਨਖਾਹ 'ਤੇ ਫਿਕਸ ਕੀਤੇ ਗਏ ਇਹੀ ਕੰਮਾਂ ਲਈ, ਉਹਨਾਂ ਦੇ ਉੱਪਰ ਵੱਡੇ ਤੇ ਵੱਡੇ ਅਫਸਰ ਬਿਠਾਏ ਗਏ ਨੇ ਕਿ ਤੁਸੀਂ ਜੇ ਉਹ ਨਹੀਂ ਕਰਦੇ ਪਏ ਤਾਂ ਉਹ ਨਿਗਰਾਨੀ ਰੱਖਣ।
ਜੀ। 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 ਜੀ ਜੀ। ਜੀ।
ਤੇ ਹੁਣ ਇਹ ਦੱਸੋ, ਧਾਰਮਿਕ ਥਾਵਾਂ ਦੇ ਵਿੱਚ ਘਰ ਕੂੜੇ ਦਾ ਡੰਪ ਬਣਾਉਣਾ ਠੀਕ ਹੈ?
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵਾ, ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਸਾਈਡ ਤੇ ਉੱਤੇ ਬਾਲਾ ਜੀ ਦਾ ਮੰਦਿਰ ਹੈ ਤੇ ਦੂਸਰੀ ਸਾਈਡ ਤੇ ਸ਼ਿਵ ਦਾ ਮੰਦਿਰ ਹੈਗਾ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜਿਹੜਾ ਕੂੜੇ ਦਾ ਡੰਪ ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਲੇਕਿਨ ਲੁਧਿਆਣਾ ਸਮਾਰਟ ਸਿਟੀ ਨਹੀਂ ਹੈਗਾ, ਇਹ ਕੂੜੇ ਦਾ ਨਵਾਂ ਡੰਪ ਖੁੱਲਣ ਜਾ ਰਿਹਾ।
ਜਾਂ ਕਿਸੇ ਦੀ ਸ਼ਰਧਾ ਨੂੰ ਠੇਸ ਨਹੀਂ ਪਹੁੰਚਦੀ?
ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਅੱਛਾ ਜੀ।
ਔਰ ਜਿਹੜੇ ਇੱਥੇ ਬਸੇ ਹੋਏ ਨੇ, ਰਹਿੰਦੇ ਪਏ ਨੇ ਨਾ, ਉੱਥੋਂ ਜਾਣਾ ਵੀ ਨਹੀਂ ਚਾਹੁੰਦੇ।
ਹੂੰ।
ਉਹਦਾ ਕਾਰਨ ਹੈ ਕਿ ਵੀ ਇੱਥੇ ਜੋ ਦਿਨ ਉਹਨਾਂ ਨੇ ਬਿਤਾਏ ਨੇ, ਜੋ ਮਾਹੌਲ ਉਹਨਾਂ ਨੇ ਦੇਖਿਆ ਨਾ, ਉਹ ਕਿਸੇ ਨੇ ਨਹੀਂ ਦੇਖਿਆ ਹੋਣਾ।
ਹੂੰ
ਉਹ ਚਾਹੇ ਜਿੰਨੇ ਮਰਜ਼ੀ ਇੱਥੇ ਨਵੇਂ ਲੋਕ ਆ ਜਾਣ, ਜਿੰਨੇ ਮਰਜ਼ੀ ਪੁਰਾਣੇ ਜਿਹੜੇ ਬੈਠੇ ਨੇ, ਉਹ ਇਹਦੀ ਕਦਰ ਜਾਣਦੇ ਨੇ।
ਹੂੰ
ਉਹ ਕਦੇ ਨਹੀਂ ਚਾਹੁੰਦੇ ਕਿ ਇੱਥੇ ਇੰਨਾ ਗੰਦ ਪਵੇ।
ਹੂੰ
ਉਹ ਤਾਂ ਚਾਹੁੰਦੇ ਨੇ, ਸਾਹਮਣੇ ਛੋਟੀ ਦਰੇਸੀ ਆ, ਦੇਖੋ ਇਹ ਪੇੜਾਂ ਦੀ ਉੱਥੇ ਬਹਾਰ ਲੱਗੀ ਹੋਈ ਆ, ਲੇਕਿਨ ਉਹਦੇ ਪੈਰ ਪੇੜਾਂ ਦੇ ਥੱਲੇ ਹੈ ਕੀ?
ਹੂੰ ਹੂੰ ਹੂੰ
ਟੁੱਟੇ ਪੁੱਟੇ ਚੂਹਾਂ ਦੇ ਬਿੱਲ, ਕੂੜੇ ਦੀ ਜਗ੍ਹਾ, ਕੋਈ ਸਫਾਈ ਨਹੀਂ, ਕਿਤੇ ਘਾਹ ਹੈਗੀ, ਕਿਤੇ ਘਾਹ ਨਹੀਂ ਹੈਗੀ।
ਹੂੰ ਹੂੰ ਹੂੰ
ਜਿੱਥੇ ਦੇਖੋ ਨ- ਨਸ਼ਾ ਕਰਨ ਵਾਲੇ, ਸਾਰਾ ਚਾਰੋਂ ਪਾਸੇ ਨਸ਼ੇੜਿਆਂ ਦੇ ਕੂੜੇ ਦਾ ਢੇਰ। ਇਸ ਤਰੀਕੇ ਨਾਲ ਕਿ ਉਹਨੂੰ ਪਾਰਕ ਵੀ ਬਣਾਇਆ ਜਾ ਸਕਦਾ, ਪਾਰਕ ਵੀ ਬਣਾਈ, ਇੱਕ ਵਰਤੋਂ ਵਾਲੀ ਜਗ੍ਹਾ ਬਣਾਈ ਜਾਵੇ ਉਹਨੂੰ, ਨਾ ਕਿ ਉਹਨੂੰ ਇਸ ਤਰੀਕੇ ਨਾਲ ਛੱਡਿਆ ਜਾਵੇ ਕਿ ਸਾਲ ਬਾਅਦ ਸਾਨੂੰ ਮੇਲਾ ਆਵੇ, ਉਸ ਵੇਲੇ ਆਪਾਂ ਪ੍ਰੋਗਰਾਮ ਕਰਦੇ ਹਾਂ।
ਹਾਂ ਹਾਂ
ਠੀਕ ਹੈ। ਉਸ ਤੋਂ ਇਲਾਵਾ ਕਾਰਪੋਰੇਸ਼ਨ ਇਹਨਾਂ ਜਗ੍ਹਾ ਦੀ ਵਰਤੋਂ ਕੀ ਕਰਦੀ ਪਈ ਹੈ, ਮੈਨੂੰ ਨਹੀਂ ਸਮਝ ਆ ਰਹੀ ਕਿ ਨਾ ਤਾਂ ਸਫਾਈ ਰੱਖਦੀ ਪਈ ਹੈ, ਨਾ ਹੀ ਮੇਨਟੇਨੈਂਸ ਕਰਦੀ ਪਈ ਹੈ।
ਹਾਂ ਹਾਂ ਹੂੰ
ਕਿ ਇਹਨੂੰ ਤਾਂ ਇੱਦਾਂ ਦੀ ਜਗ੍ਹਾ ਹੋਣੀ ਚਾਹੀਦੀ ਜਿੱਥੇ ਇੰਨੇ ਵੱਡੇ ਵੱਡੇ ਮੰਦਿਰ ਬਣੇ ਹੋਣ, ਜਿੱਥੇ ਇੰਨੀ ਪਬਲਿਕ ਆਉਂਦੀ ਹੋਵੇ, ਵਿਚਕਾਰ ਪਾਰਕਿੰਗ ਦੀ ਜਗ੍ਹਾ ਹੋਵੇ, ਪਾਰਕ ਬਣੇ ਹੋਣ, ਇਹਨਾਂ ਚੀਜ਼ਾਂ ਦੀ ਫੈਸਿਲਿਟੀ ਹੋਣੀ ਚਾਹੀਦੀ ਹੈ, ਨਾ ਕਿ ਕੂੜੇ ਦਾ ਡੰਪ।
ਹਾਂ ਹੂੰ ਹੂੰ ਜੀ ਜੀ।
ਜਾਂ ਤਾਂ ਇਹ ਕਹਿੰਦੇ ਨਾ ਕਿ ਇਹ ਮੰਦਿਰ 'ਚ ਸੰਗ ਆਉਣ ਵਾਲੀ ਸੰਗਤ ਨੂੰ ਰੋਕਣਾ ਚਾਹੁੰਦੇ ਆ ਕਿ ਵੀ ਇਹ ਕੂੜੇ ਦਾ ਡੰਪ ਦੇਖ ਕੇ ਸੰਗਤ ਆਵੇ ਹੀ ਨਾ ਇੱਥੇ।
ਜੀ ਜੀ।
ਠੀਕ ਹੈ ਨਾ? ਬਾਕੀ ਤੁਸੀਂ ਸਮਝਦਾਰ ਹੋ, ਬਾਕੀ ਮੈਨੂੰ ਤਾਂ ਤੁਸੀਂ ਖਬਰ ਲਾ ਰਹੇ ਹੋ, ਇਹ ਤੁਹਾਡੇ ਲਈ ਬਹੁਤ ਵੱਡੀ ਗੱਲ ਹੈ। ਔਰ ਤੁਸੀਂ ਇਹਨੂੰ ਇਹ ਤੁਹਾਡੀ ਇਹ ਖਬਰ ਉਹਨਾਂ ਦੇ ਸਾਡੇ ਸ਼ਾਇਦ ਲਿਖਣ ਨਾਲ, ਬੋਲਣ ਨਾਲ ਨਾ ਹੋਈ ਹੋਵੇ, ਤੁਹਾਡੇ ਨਿਊਜ਼ ਦੇਣ ਨਾਲ ਵੀ ਜੇ ਇਹਨਾਂ ਦੇ ਕੰਨਾਂ 'ਤੇ ਜੂੰ ਰਹੇਗੀ ਤਾਂ ਮੈਂ ਧੰਨਵਾਦ ਸਮਝਾਂਗਾ ਤੁਹਾਡਾ ਹਿਤੇਸ਼ ਜੀ।
ਜੋ ਤਸਵੀਰਾਂ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਪਏ ਆ। ਹੁਣ ਗੱਲਬਾਤ ਕਰਦੇ ਆ ਜਿਹੜੇ ਇਹਨਾਂ ਦਾ ਇੱਕ ਇੱਕ ਗੱਲ ਇਹ ਵੀ ਕਹਿਣਾ ਹੈ ਕਿ ਇਸ ਜਗ੍ਹਾ ਦੇ ਉੱਤੇ ਤਿੰਨ ਚਾਰ ਤਰ੍ਹਾਂ ਦੇ ਜਿਹੜੇ ਕੌਂਸਲਰ ਹੈਗੇ ਨੇ ਉਹ ਲੱਗਦੇ ਨੇ, ਤੇ ਆਪਾਂ ਇੱਕ ਕੌਂਸਲਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ। ਤਸਵੀਰਾਂ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਅਮੇਜ਼ਿੰਗ ਟੀਵੀ ਦੇ ਉੱਤੇ। ਗੱਲਬਾਤ ਕਰਦੇ ਹਾਂ ਵਿੱਕੀ ਡਾਵਰ ਜੀ ਨਾਲ।
ਵਿੱਕੀ ਡਾਵਰ।
ਹੈਲੋ।
ਹਾਂਜੀ ਡਾਵਰ ਸਾਹਿਬ, ਰਾਮ ਰਾਮ ਜੀ।
ਹਾਂਜੀ ਹਾਂਜੀ
ਡਾਵਰ ਸਾਹਿਬ, ਹਿਤੇਸ਼ ਖੰਨਾ ਗੱਲ ਕਰ ਰਹੇ ਹਾਂ ਜੀ। ਹਾਂਜੀ ਹਾਂਜੀ ਡਾਵਰ ਸਾਹਿਬ, ਠੀਕ ਹੋ?
ਹਾਂਜੀ ਹਾਂਜੀ ਵਧੀਆ।
ਡਾਵਰ ਸਾਹਿਬ, ਇੱਕ ਗੱਲ ਤੁਹਾਡੇ ਨਾਲ ਕਰਨੀ ਸੀ। ਇੱਕ ਦਰੇਸੀ ਦੇ ਵਿੱਚ ਇੱਕ ਸਾਈਡ ਤੇ ਬਾਲਾ ਜੀ ਦਾ ਮੰਦਿਰ ਹੈ, ਦੂਸਰੀ ਸਾਈਡ ਦੇ ਉੱਤੇ ਸ਼ਿਵ ਮੰਦਿਰ ਹੈਗਾ ਵਾ, ਤੇ ਉੱਥੇ ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਇੱਥੇ ਨਵਾਂ ਕੂੜੇ ਦਾ ਡੰਪ ਖੁੱਲਣ ਜਾ ਰਿਹਾ ਵਾ।
ਹੈਗਾ। ਕਿਉਂ?
ਇੱਥੇ ਇੰਨਾ ਕੂੜਾ ਕਰਕਟ ਪਿਆ, ਲੋਕ ਜਿਹੜੇ ਇੱਥੇ ਜਿਹੜੀਆਂ ਮੂਰਤੀਆਂ ਖੰਡਿਤ ਹੋ ਜਾਂਦੀਆਂ ਨੇ, ਉੱਥੇ ਆ ਕੇ ਇੰਨੀਆਂ ਮੂਰਤੀਆਂ ਖੰਡਿਤ ਇੱਥੇ ਲੋਕਾਂ ਨੇ ਸੁੱਟੀਆਂ ਹੋਈਆਂ ਨੇ, ਇੱਕ ਕੂੜੇ ਦਾ ਡੰਪ ਬਣਾਇਆ ਗਿਆ ਜੀ।
ਅੱਛਾ, ਬੜਾ ਬੁਰਾ ਹਾਲ ਹੈ ਯਾਰ।
ਹਾਂਜੀ, ਤੇ ਮੇਰਾ ਮੇਰਾ ਇਸ ਧਿਆਨ ਦੇ ਉੱਤੇ ਤੁਹਾਨੂੰ ਗੱਲ ਕਰਨਾ ਮੇਰਾ ਮੁਨਾਸਿਬ ਸਮਝਿਆ ਕਿ ਮੈਂ ਜਿਹੜੇ ਇੱਥੇ ਕੌਂਸਲਰ ਹੈ, ਮੈਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਲਵਾਂ।
ਲਵੋ ਲਵੋ ਲਵੋ, ਪੱਕਾ ਲਵੋ।
ਤੇ ਤੇ ਤੁਸੀਂ ਹੁਣ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਜੀ?
ਸਵਾਲ ਹੈ ਯਾਰ, ਸਾਫ਼ ਹੋਣਾ ਚਾਹੀਦਾ। ਮੂਰਤੀਆਂ ਖੰਡਿਤ ਉੱਤੇ ਕਿਉਂ ਆ ਰਹੀ ਹੈ? ਮੇਰੇ ਕੋਲ ਪਈ ਹੈ, ਮੈਂ ਯਾਰ ਪਰਵਾਹ ਕਰਕੇ ਆਨਾ, ਜਾਵੇ ਗਮਲੇ 'ਚ ਪਾ ਦਿੰਦਾ ਆਪਣੀ ਮਿੱਟੀ, ਠੀਕ ਹੈ ਨਾ?
ਜੀ ਜੀ ਤੇ
ਮੇਰੇ ਕੋਲ ਹੁਣ ਫੋਟੋਆਂ ਪਈਆਂ, ਮੇਰੀ ਹਿੰਮਤ ਨਹੀਂ ਪੈਣੀ ਮੈਂ ਕਿਤੇ ਸੁੱਟ ਕੇ ਆਵਾਂ।
ਜੀ ਤੇ ਨਾਲ ਡਾਵਰ ਸਾਹਿਬ, ਨਾਲ ਇੱਥੇ ਕੂੜੇ ਦਾ ਡੰਪ ਆ ਕੇ ਇੱਥੇ ਦੇਖੋ ਲੋਕ ਇੱਥੇ ਆ ਕੇ ਕਿੱਦਾਂ ਸੁੱਟਦੇ ਆ। ਉਹ ਰਾਤ ਨੂੰ ਦਸ ਵਜੇ ਤੋਂ ਬਾਅਦ ਲੋਕ ਇੱਥੇ ਪਾਰਕਿੰਗ ਵੀ ਲਗਾਉਂਦੇ ਨੇ ਘਰ, ਚਲੋ ਪਾਰਕਿੰਗ ਚਲੋ ਉਹਨਾਂ ਦਾ ਠੀਕ ਹੈ ਲਗਾਉਂਦੇ, ਲੇਕਿਨ ਕੁਝ ਲੋਕ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਆ ਕੇ ਇੱਥੇ ਨਸ਼ੇੜੀ ਆ ਕੇ ਇੱਥੇ ਨਸ਼ਾ ਨੁਸ਼ਾ ਵੀ ਆ ਕੇ ਕਰਦੇ ਨੇ। ਇੱਕ ਸਾਈਡ ਤੇ ਬਾਲੇ ਦਾ ਮੰਦਰ, ਦੂਸਰੀ ਸਾਈਡ ਸ਼ਿਵ ਮੰਦਰ।
ਇਹ ਤਾਂ ਹੁਣ ਮੰਦਰ ਦੇ ਟਰੱਸਟ ਜਿਹੜੇ ਹੈਗੇ ਉਹੀ ਦੇਖਣਗੇ ਨਾ, ਉਹੀ ਰੋਕਣਗੇ ਨਾ ਇਹਨਾਂ ਨੂੰ।
ਨਹੀਂ, ਮੇਰੇ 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 ਕਹਿਣ ਦਾ ਮਤਲਬ ਇਹ ਹੈ, ਤੁਹਾਡੇ ਨਾਲ ਗੱਲ ਕਰਨੀ ਮੇਰੀ ਮੁਨਾਸਿਬ ਸਮਝੀ ਕਿ ਮੈਂ ਡਾਵਰ ਸਾਹਿਬ ਨਾਲ ਗੱਲਬਾਤ ਕਰਾਂ, ਉਹ ਕੀ ਕਹਿੰਦੇ ਨੇ ਕਿ ਇੱਥੋਂ ਕੂੜਾ ਚੱਕਿਆ ਜਾਊਗਾ ਜਾਂ ਕਿਵੇਂ ਆ।
ਉਹੀ ਚੱਕੇ ਜਾਊਗਾ। ਮੰਦਰ ਹੈਗਾ ਤੁਹਾਡੇ ਸਾਹਮਣੇ, ਮੰਦਰ ਹੈ, ਤੀਰਥ ਸਥਾਨ ਵਰਗਾ ਮੰਦਰ ਹੈ, ਸਾਰੀ ਦਿਹਾੜੀ ਉੱਥੇ ਮੰਗਲਵਾਰ।
ਦੇਖੋ ਇੱਥੇ ਹਰੇਕ ਨੇ ਹਰੇਕ ਨੇ ਦੇਖੋ ਭੋਲੇਨਾਥ ਦੇ ਮੰਦਿਰ ਆਣਾ ਵਾ ਔਰ ਬਾਲਾ ਜੀ ਦੇ ਮੰਦਿਰ ਆਣਾ ਔਰ ਬਰਸਾਤਾਂ ਦਾ ਟਾਈਮ ਸ਼ੁਰੂ ਹੈਗਾ ਵਾ
ਹਾਂ ਬਿਲਕੁਲ ਆਉਣਾ, ਬਿਮਾਰੀ ਫੈਲ ਸਕਦੀ ਹੈ।
ਜੀ, ਔਰ ਤੁਹਾਨੂੰ ਪਤਾ ਬਿਮਾਰੀ ਇੱਕ ਮਿੰਟ ਤੋਂ ਪਹਿਲਾਂ ਛੂ ਲੈਂਦੀ ਜਦੋਂ ਇਦਾਂ ਦਾ ਕੂੜੇ ਦਾ ਡੰਪ ਪਿਆ ਹੋਵੇ।
ਹਾਂ, ਇਹ ਤਾਂ ਚੁਕਵਾਉਣਾ ਚਾਹੀਦਾ। ਤੁਸੀਂ ਕੌਂਸਲਰ ਸਾਹਿਬ ਨਾਲ ਗੱਲ ਕਰੋ, ਨਹੀਂ ਤਾਂ ਫਿਰ ਐਮਐਲਏ ਸਾਹਿਬ ਨਾਲ ਗੱਲ ਕਰੋ,
ਤੇ ਮੈਂ ਤੁਹਾਡੇ ਮੈਂ ਤੁਹਾਡੇ ਧਿਆਨ 'ਚ ਤਾਂ ਗੱਲ ਲਿੱਤੀ ਹੈ, ਮੈਂ ਕਿਹਾ ਤੁਹਾਡੇ ਧਿਆਨ 'ਚ ਮਾੜੀ ਗੱਲ ਲੈ ਲਵਾਂ। ਤੇ ਹੁਣ ਤੁਸੀਂ ਮੈਨੂੰ ਕੀ ਇਸ ਗੱਲ ਦੇ ਉੱਤੇ ਮੈਨੂੰ ਕੀ ਕਹਿੰਦੇ, ਮੈਂ ਕਿਹਦੇ ਨਾਲ ਗੱਲ ਕਰਾਂ? ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਜੀ,
ਬੱਗਾ ਸਾਹਿਬ ਨਾਲ ਗੱਲ ਕਰੋ।
ਬੱਗਾ ਸਾਹਿਬ ਨਾਲ ਗੱਲ ਕਰੀਏ।
ਹੋਰ
ਚਲੋ ਮੈਂ ਬੱਗਾ ਸਾਹਿਬ ਨੂੰ
ਉਹਨਾਂ ਦੇ ਧਿਆਨ 'ਚ ਰਹੋ, ਮਿੰਟਾਂ 'ਚ ਕੰਮ ਹੋ ਜਾਣਾ।
ਜੀ ਮੈਂ ਲੈਣਾ ਜੀ, ਮੈਂ ਲੈਂਦਾ।
ਠੀਕ ਠੀਕ ਹੈ ਜੀ।
ਠੀਕ, ਆਪਾਂ ਡਾਵਰ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈਗਾ ਐਮਐਲਏ ਜਿਹੜੇ ਆਪਣੇ ਮਦਨ ਲਾਲ ਬੱਗਾ ਜੀ ਹੈਗੇ ਆ, ਉਹਨਾਂ ਨਾਲ ਤੁਸੀਂ ਗੱਲਬਾਤ ਕਰੋ। ਤੇ ਗੱਲ ਕਰਦੇ ਆ ਹੁਣ ਮਦਨ ਲਾਲ ਬੱਗਾ ਜੀ ਨਾਲ। ਕੈਮਰਾ ਪਰਸਨ ਕੋਲ ਜਰਾ ਤਸਵੀਰਾਂ ਜਿਹੜੀਆਂ ਇੱਧਰ ਦਿਖਾਈ ਜਾਣ ਜਿੱਥੇ ਕਿ ਕੂੜੇ ਦਾ ਡੰਪ ਲੱਗਿਆ ਹੋਇਆ ਹੈ। ਲੁਧਿਆਣਾ ਸਮਾਰਟ ਸਿਟੀ ਬਣਾਉਣਾ ਸੀ, ਕਰਨਾ ਸੀ, ਕਹਿਣਾ ਸੀ, ਲੇਕਿਨ ਕਿਤੇ ਨਾ ਕਿਤੇ ਜਾ ਕੇ ਲੁਧਿਆਣਾ ਸਮਾਰਟ ਸਮਾਰਟ ਸਿਟੀ ਨਹੀਂ ਹੈ, ਇਹ ਕੂੜੇ ਦਾ ਨਵਾਂ ਡੰਪ ਖੁੱਲਣ ਜਾ ਰਿਹਾ ਹੈ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਅਮੇਜ਼ਿੰਗ ਟੀਵੀ ਦੇ ਉੱਤੇ। ਐਮਐਲਏ ਬੱਗਾ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਜਿਸ ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ
ਸੋ ਆਪਣੇ ਐਮਐਲਏ ਮਦਨ ਲਾਲ ਬੱਗਾ ਜੀ ਹੈ, ਉਹਨਾਂ ਨੇ ਫੋਨ ਚੱਕਿਆ ਨਹੀਂ ਹੈਗਾ। ਆਪਾਂ ਇੱਕ ਵਾਰੀ ਦੁਬਾਰਾ ਫੇਰ ਟਰਾਈ ਕਰਦੇ ਹਾਂ।
ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਉਹ ਇਸ ਵੇਲੇ ਤੁਹਾਡੀ ਕਾਲ
ਉਹ ਦੇਖ ਸਕਦੇ ਹੋ ਕਿ ਆਪਣੇ ਐਮਐਲਏ ਮਦਨ ਲਾਲ ਬੱਗਾ ਜੀ, ਉਹਨਾਂ ਨੇ ਫੋਨ ਚੱਕਿਆ ਨਹੀਂ ਹੈਗਾ ਵਾ, ਦੋ ਵਾਰੀ ਕੀਤਾ ਹੈਗਾ ਵਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਦਰੇਸੀ ਮੈਦਾਨ ਦੀਆਂ ਤੁਹਾਨੂੰ ਦਿਖਾਉਂਦੇ ਪਏ ਆ। ਜਿਹੜੇ ਆਪਣੇ ਲੁਧਿਆਣੇ ਦੇ ਜਿਹੜੇ ਮੇਅਰ ਸਾਹਿਬ ਹੈਗੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਕੀ ਕਹਿੰਦੇ ਨੇ। ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਦੇਖਦੇ ਪਏ ਹੋ।
ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਦੂਜੀ ਕਾਲ ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਲੇ ਵਿਅਸਤ ਹੈ। ਕਿਰਪਾ ਕੁਝ ਦੇਰ ਬਾਅਦ ਕੋਸ਼ਿਸ਼ ਕਰੋ।
ਇੰਦਰਜੀਤ ਕੌਰ ਕੌਰ ਮੈਮ ਜਿਹੜੇ ਮੇਅਰ ਸਾਹਿਬ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ, ਲੇਕਿਨ ਉਹਨਾਂ ਨੇ ਫੋਨ ਕੱਟ ਕਰਤਾ, ਦੁਬਾਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਪ ਜਿਸ ਵਿਅਕਤੀ ਕੋ ਕਾਲ ਕਰ ਰਹੇ ਹੈਂ, ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਦੂਜੀ ਕਾਲ ਤੇ ਰੁੱਝਿਆ ਹੋਇਆ ਹੈ। ਕਿਰਪਾ ਕਰਕੇ।
ਹੈਲੋ,
ਹਾਂਜੀ ਸਰ, ਰਾਮ ਰਾਮ ਜੀ।
ਰਾਮ ਰਾਮ ਜੀ।
ਹਾਂਜੀ, ਆਪਣੇ ਮੇਅਰ ਮੇਅਰ ਮੈਡਮ ਨਾਲ ਗੱਲ ਕਰਵਾ ਦਿਓ, ਹਿਤੇਸ਼ ਖੰਨਾ ਗੱਲ ਕਰ ਰਿਹਾ ਜੀ।
ਪੀਜੀ ਨੇ ਮੀਟਿੰਗ 'ਚ ਨੇ ਜੀ।
ਦੋ ਮਿੰਟ ਕਰਾ ਦਿਓ ਜਰਾ, ਜ਼ਰੂਰੀ ਹੈ,
ਬਾਈ ਜੀ ਮੀਟਿੰਗ 'ਚ ਨੇ, ਕਿੱਦਾਂ ਕਰਾ ਦਾਂਗੇ ਜੀ?
ਟਾਈਮ ਲੱਗੂਗਾ।
ਹਾਂਜੀ, ਕੋਈ ਜ਼ਰੂਰੀ ਕੰਮ ਆ ਮੈਨੂੰ ਪੁੱਛ ਲਓ ਜੀ।
ਮੈਂ ਤੁਹਾਡੇ ਇੱਕ ਗੱਲ ਇਹ ਕਰਨੀ ਸੀ, ਦਰੇਸੀ ਦੇ ਵਿੱਚ ਇੱਕ ਸਾਈਡ ਤੇ ਬਾਲਾ ਜੀ ਦਾ ਮੰਦਿਰ ਹੈ, ਦੂਸਰੀ ਸਾਈਡ ਦੇ ਉੱਤੇ ਭੋਲੇਨਾਥ ਦਾ ਮੰਦਿਰ ਹੈ ਔਰ ਲੁਧਿਆਣਾ ਸਮਾਰਟ ਸਿਟੀ, ਲੇਕਿਨ ਸਮਾਰਟ ਸਿਟੀ ਤਾਂ ਬਣ ਨਹੀਂ ਰਿਹਾ, ਇੱਥੇ ਕੂੜੇ ਦਾ ਨਵਾਂ ਡੰਪ ਖੁੱਲਣ ਜਾ ਰਿਹਾ ਇੱਥੇ,
ਹਾਂਜੀ ਹਾਂਜੀ, ਕੋਈ ਨਹੀਂ, ਬੰਦ ਕਰਾ ਦਿੰਦੇ ਜੀ ਆਪਾਂ ਜੀ।
ਕਿਉਂ ਲੋਕ ਇੱਥੇ ਕੂੜਾ ਸੁੱਟ ਰਹੇ ਆ ਔਰ ਲੋਕ ਇੱਥੇ ਜਿਹੜੀਆਂ ਖੰਡਿਤ ਮੂਰਤੀਆਂ ਹੈਗੀਆਂ ਨੇ ਉਹ ਸੁੱਟ ਕੇ ਜਾ ਰਹੇ ਆ। ਕੁਝ ਅਵੇਅਰਨੈਸ ਕੁਝ ਲੋਕ ਇੱਥੇ ਹੈ
ਇਹ ਤਾਂ ਤੁਸੀਂ ਦੇਖੋ ਹਤੇਜ ਜੀ, ਤੁਸੀਂ ਪੱਤਰਕਾਰ ਹੋ, ਤੁਸੀਂ ਆਪਣੇ ਨਿਊਜ਼ ਤੇ ਵੀ ਚਲਾਓ ਸਾਡੇ ਵੱਲੋਂ ਵੀ ਕਿ ਇਹ ਗਲਤ ਨਾ ਕਰੋ। ਇਹ ਤਾਂ ਸੰਗਤ ਨੇ ਸਾਥ ਦੇਣਾ ਨਾ। ਹੁਣ ਰਾਤ ਨੂੰ ਕੋਈ ਬੋਰੀ ਲਿਫਾਫਾ ਲਿਆ ਕੇ ਲੋਕੀ ਕਰਦੇ, ਲਿਫਾਫਾ ਰਾਤ ਨੂੰ ਸਿੱਟ ਜਾਂਦੇ ਆ, ਅਸੀਂ ਤਾਂ ਉਹਨੂੰ ਸਾਫ਼ ਕਰਾਉਂਦੇ ਹਾਂ ਜੀ।
ਨਹੀਂ। ਮੇਰੀ ਗੱਲ ਸੁਣੋ, ਲੇਕਿਨ ਕਿੰਨੀ ਵਾਰੀ ਇਹ ਇਸ ਜਗ੍ਹਾ ਦੀ ਖਬਰ ਲਗਾਈ ਹੈ, ਪਰ ਜਾਂ ਇੱਕ ਵਾਰੀ ਸਖਤੀ ਸਖਤੀ ਇੱਕ ਇੱਕ ਜੇ ਤੁਹਾਡੇ ਵੱਲੋਂ ਸਖਤੀ ਕੀਤੀ ਜਾਵੇ ਜਾਂ ਜਾਂ ਮੇਅਰ ਮੈਡਮ ਵੱਲੋਂ ਸਖਤੀ ਕੀਤੀ ਜਾਵੇ, ਬੜਾ ਕੁਝ ਹੋ ਸਕਦਾ ਭਾਜੀ।
ਮੈਂ ਤੁਹਾਨੂੰ ਬਾਈ ਮੈਂ ਬਾਈ ਜੀ ਇਹੀ ਕਹਿ ਰਿਹਾ, ਸਾਨੂੰ ਦੱਸੋ ਕਿ ਸਾਡੇ ਵੱਲੋਂ ਅਸੀਂ ਤਾਂ ਅਸੀਂ ਤਾਂ ਹਾਂਜੀ ਹਾਂਜੀ ਹਾਂਜੀ,
ਮੈਂ ਕਿਹਾ ਜੇ ਮੇਅਰ ਮੈਡਮ ਵੱਲੋਂ ਸਖਤੀ ਹੋਵੇ ਨਾ, ਬੜਾ ਕੁਝ ਹੋ ਸਕਦਾ ਵਾ।
ਸਖਤੀ ਦੱਸੋ ਕਿੱਦਾਂ ਦੀ ਕਰੀਏ ਜੀ ਹੁਣ? ਤੁਸੀਂ ਦੱਸੋ, ਆਪਾਂ ਰਾਏ ਦੋ ਨਾ, ਤੁਸੀਂ ਸਾਡੇ ਭਰਾ ਹੋ, ਸਾਡੇ ਪੱਤਰਕਾਰ ਭਾਈਚਾਰੇ ਹੋ।
ਨਹੀਂ ਨਹੀਂ ਭਰਾ, ਚਲੋ ਠੀਕ ਹੈਗਾ, ਮੈਂ ਮੈਂ ਸਾਰਿਆਂ ਦਾ ਭਰਾ ਵਾਂ, ਪਰ ਥੋੜੀ ਸਖਤੀ ਦੇਖੋ, ਅਸੀਂ ਆਪਣੇ ਘਰ ਦੇ ਮੋਹਰੇ ਵੀ ਆਪਾਂ ਕੋਈ ਗੰਦ ਦਾ ਢੇਰ ਲੱਗੂ, ਅਸੀਂ ਉੱਥੇ ਵੀ ਸਖਤੀ ਵਰਤਾਂਗੇ।
ਕਰ ਦਿੰਦੇ ਹਾਂ ਜੀ, ਕਰ ਦਿੰਦੇ ਹਾਂ, ਕਰ ਦਿੰਦੇ ਸਖਤੀ।
ਚਲੋ ਠੀਕ ਹੈ ਜੀ। ਸੋ ਅਸੀਂ ਇੰਦਰਜੀਤ ਮੈਮ ਜਿਹੜੇ ਹੈਗੇ ਨੇ, ਉਹਨਾਂ ਦੇ ਪੀਏ ਨੇ ਫੋਨ ਚੱਕਿਆ ਤੇ ਉਹ ਕਹਿੰਦੇ ਅਸੀਂ ਕਰ ਦਿੰਦੇ, ਛੇਤੀ ਤਿਆਰ ਕਰ ਦਿੰਦੇ ਹੈਗੇ ਆ। ਜਿਹੜਾ ਇੱਥੇ ਲੁਧਿਆਣਾ ਸਮਾਰਟ ਸਿਟੀ ਜਿਹੜਾ ਕਿਹਾ ਗਿਆ ਸੀ, ਲੇਕਿਨ ਲੁਧਿਆਣਾ ਸਮਾਰਟ ਸਿਟੀ ਤਾਂ ਨਹੀਂ ਹੈਗਾ, ਇਹ ਗੰਦ ਦਾ ਢੇਰ ਬਣ ਚੁੱਕਾ ਹੋਇਆ ਵਾ। ਪਰ ਹੁਣ ਇਹ ਆਉਣ ਵਾਲਾ ਸਮੇਂ ਹੀ ਦੱਸੇਗਾ ਕਿ ਇਹ ਜਿਹੜਾ ਗੰਦ ਦਾ ਢੇਰ ਹੈਗਾ ਇਹ ਹੋਏਗਾ ਜਾਂ ਨਹੀਂ ਹੋਏਗਾ, ਇਹ ਤਾਂ ਆਉਣ ਵਾਲਾ ਸਮੇਂ ਹੀ ਦੱਸੇਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।